ਭਰਾਵੋ, ਸਾਨੂੰ ਜਿਹੜਾ ਵੀ ਕੋਈ ਪੰਜਾਬ ਦੀ ਚੰਗੀ ਗੱਲ ਕਰਦਾ ਤਾਂ ਖੜਨਾ ਚਾਹੀਦਾ। ਹਕੂਮਤਾਂ ਤੁਹਾਨੂੰ ਪਤਾ ਹੀ ਆ ਕਿ ਜਿਹੜਾ ਪੈਸੇ ਲੈ ਕੇ ਝੂਠੇ ਪਰਚੇ ਪਾਉਣਾ ਇਹਨਾਂ ਦਾ ਆਮ ਹੀ ਗੱਲ ਹੈ, ਜਿਹੜੀ ਕਿ ਸਾਰੀ ਤੁਹਾਡੀ ਦੁਨੀਆ ਨੇ ਵੀਡੀਓ ਸੁਣ ਚੁੱਕੀ ਹੈ। ਤੁਸੀਂ ਜੋ ਕੁਝ ਬੋਲਿਆ ਉਹ ਸਭ ਨੂੰ ਲੋਕਾਂ ਨੂੰ ਪਤਾ ਹੀ ਆ, ਹਨਾ। ਸਭ ਤੋਂ ਪਹਿਲਾਂ ਤਾਂ ਜੀ ਫਤਿਹ ਪ੍ਰਵਾਨ ਕਰਿਓ, ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਨੂੰ ਦੇਖਣਗੇ। ਅੱਜ ਜਿਹੜੀ ਮੈਂ ਗੱਲਬਾਤ ਕਰਨੀ ਆ, ਭਾਈ amritpal ਮਹਿਰੋਂ ਤੇ ਸਾਰੀ ਗੱਲਬਾਤ ਕਰਨੀ ਆ, ਪੂਰੀ ਗੱਲਬਾਤ ਜ਼ਰੂਰ ਸੁਣਨੀ। ਤੁਹਾਨੂੰ ਸਭ ਨੂੰ ਪਤਾ ਹੀ ਆ ਇਸ ਟਾਈਮ ਪੰਜਾਬ ਕਿੱਧਰਲੇ ਹਾਲਾਤਾਂ ਦੇ ਵਿੱਚ ਜਾ ਰਿਹਾ ਹੈ। ਪੰਜਾਬ ਦੇ ਵਿੱਚ ਪਖੰਡ, ਪਖੰਡੀ ਬਾਬੇ, ਕਰਪਸ਼ਨ, ਨਸ਼ਾ, ਇਹ ਸਾਰਾ ਕੁਝ ਪੰਜਾਬ ਦੇ ਵਿੱਚ ਆਮ ਹੀ ਹੋਇਆ ਪਿਆ। ਤੁਹਾਨੂੰ ਪਤਾ ਹੀ ਆ ਕਿ ਜਿਹੜੀਆਂ ਸਰਕਾਰਾਂ ਨੇ, ਜਿਹੜਾ ਪ੍ਰਸ਼ਾਸਨ ਹੈ, ਜਿਨ੍ਹਾਂ ਦੇ ਕੋਲੇ ਪਾਵਰਾਂ ਨੇਗੀਆਂ, ਜਿਨ੍ਹਾਂ ਤੋਂ ਲੋਕਾਂ ਨੂੰ ਉਮੀਦ ਹੁੰਦੀ ਹੈ ਵੀ ਇਹ ਸਾਨੂੰ ਇਨਸਾਫ ਦੇਣਗੇ, ਇਹ ਸਾਡੀ ਗੱਲਬਾਤ ਸੁਣਨਗੇ, ਫਿਰ ਤੁਹਾਨੂੰ ਪਤਾ ਹੀ ਹੈ ਜਿਹੜੇ ਬਾਬੇ ਨੇਗੇ ਇਹਨਾਂ ਕੋਲੇ ਪੈਸਾ ਬਥੇਰਾ ਹੈ, ਨਸ਼ੇ ਵਾਲੇ ਤਸਕਰਾਂ ਕੋਲੇ ਪੈਸਾ ਬਥੇਰਾ ਹੈ। ਜਿਵੇਂ ਕਿ ਤੁਹਾਡੇ ਭਰਾ ਨੇ ਆ ਜੱਟ ਮਾਫੀਆ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ, ਇਹਨਾਂ ਕੋਲੇ ਪੈਸਾ ਬਥੇਰਾ ਹੈ। ਇਹ ਫਿਰ ਆਪਣੇ ਤਰੀਕੇ ਨਾਲ ਇਹ ਪ੍ਰਸ਼ਾਸਨ ਨੂੰ ਇਹਨੂੰ ਖਰੀਦਦੇ ਨੇਗੇ। ਚਾਹੀਦਾ ਤਾਂ ਇਹ ਹੈ ਕਿ ਪ੍ਰਸ਼ਾਸਨ ਨੂੰ ਕਿ ਲੋਕਾਂ ਨੂੰ ਨਿਆਂ ਮਿਲੇ, ਇਨਸਾਫ ਮਿਲੇ। ਜਦੋਂ ਫਿਰ ਇਨਸਾਫ ਨਿਆਂ ਨਹੀਂ ਮਿਲਦਾ, ਫਿਰ ਭਰਾਵੋ ਇਹ ਪੰਜਾਬ ਆ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਗੁਰੂਆਂ ਪੀਰਾਂ ਨੇ ਜਨਮ ਲਿੱਤਾ ਹੈ, ਇੱਥੇ ਚੱਪੇ ਚੱਪੇ ਤੇ ਖੂਨ ਡੁੱਲਿਆ ਹੋਇਆ। ਫਿਰ ਇਹ ਸਮੇਂ ਸਮੇਂ ਅਨੁਸਾਰ ਕੋਈ ਨਾ ਕੋਈ ਨਿਕਲ ਕੇ ਕੋਈ ਨਾ ਕੋਈ ਨੌਜਵਾਨ ਅੱਗੇ ਆਉਂਦੇ ਹੀ ਨੇਗੇ। ਯੋਧੇ ਨਿਕਲ ਕੇ ਅੱਗੇ ਆਉਂਦੇ ਨੇ, ਉਹਨਾਂ ਦੇ ਵਿੱਚੋਂ ਸਾਡਾ ਇਹ ਭਰਾ amritpal ਮਹਿਰੋਂ ਆਇਆ। ਜਦੋਂ ਜਿਹੜਾ ਕਿ ਜਿਹੜੀ ਕਦੇ ਬਾੜ ਹੀ ਖੇਤ ਨੂੰ ਖਾਣ ਲੱਗ ਜੇ, ਫਿਰ ਉਹ ਖੇਤ ਦਾ ਬਚਣਾ ਮੁਸ਼ਕਲ ਹੁੰਦਾ। ਇਸ ਕਰਕੇ ਇਹ ਪ੍ਰਸ਼ਾਸਨ, ਇਹ ਪੁਲਿਸ ਜੋ ਕੀ ਕਾਰਵਾਈ ਕਰਦੇ, ਇਹ ਕਹਿੰਦੇ ਨੇ ਦੇਖੋ ਜੀ ਸਾਡੇ ਤੋਂ ਬਾਹਰ ਹੋਏ, ਤੁਸੀਂ ਕਾਨੂੰਨ ਨੂੰ ਹੱਥਾਂ ਦੇ ਵਿੱਚ ਲੈ ਰਹੇ ਹੋ। ਕਾਨੂੰਨ ਹੱਥਾਂ ਦੇ ਵਿੱਚ ਕਦੋਂ ਲੈਂਦੇ ਹੋ? ਜਦੋਂ ਕਾਨੂੰਨ ਦਾ ਤੁਸੀਂ ਜਿਹੜੀ ਕਿ ਦੁਰਵਰਤੋਂ ਕਰਦੇ ਹੋ। ਦੁਰਵਰਤੋਂ ਕਿਵੇਂ ਕਰਦੇ ਹੋ? ਇੱਕ ਪਾਸੇ ਤਾਂ ਚਾਹੁੰਦਾ ਕਿ ਬੰਦਾ ਮੈਂ ਕੋਈ ਨਾ ਕੋਈ ਸਿਸਟਮ ਨੂੰ ਸੁਧਾਰਨਾ, ਦੂਜੇ ਪਾਸੇ ਤੁਸੀਂ ਕੀ ਹੁੰਦਾ, ਦੂਜੇ ਪਾਸੇ ਕਾਰਵਾਈ ਕਰਦੇ ਨੇ, ਜਿਹੜਾ ਬੰਦਾ ਲੜ ਰਿਹਾ ਉਹਦੇ ਦੇ ਉੱਪਰ ਤੁਸੀਂ ਝੂਠੇ ਪਰਚੇ ਪਾਉਣੇ ਹੋ। ਇਹ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਕੰਮ ਹੁੰਦਾ ਆ ਰਿਹਾ ਤੇ ਹੁਣ ਵੀ ਇਹ ਕੰਮ ਚੱਲਦਾ ਆ ਰਿਹਾ। ਕਿੱਥੇ ਤਾਂ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਇਹ ਗੱਲ ਚਾਹੀਦਾ ਵੀ ਉਹ ਬੰਦੇ ਨੂੰ ਸ਼ਾਬਾਸ਼ੀ ਦੇਵੇ ਜਿਹਨੇ ਚੰਗਾ ਕੰਮ ਕੀਤਾ। ਪਰ ਪ੍ਰਸ਼ਾਸਨ ਕੀ ਹੁੰਦਾ ਕਿ ਉਹਦੇ ਉੱਪਰ ਉਲਟਾ ਪਰਚਾ ਪਾ ਕੇ ਜਿਹਦੇ ਕੋਲੇ ਪੈਸਾ, ਜਿਹਦੇ ਕੋਲੇ ਭਾਈ ਕੋਈ ਕਿਸੇ ਨਾਲ ਯਾਰੀ ਹੈ, ਫਿਰ ਉਹਦੇ ਉੱਪਰ ਕਾਰਵਾਈ ਕਰਦੇ ਨੇਗੇ। ਦੂਜਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇੱਕ ਹੋਰ ਬੰਦਾ ਬਹੁਤ ਰੜਕਦਾ ਹੁੰਦਾ ਵੀ ਇਹ ਦੇਖੋ ਜੀ ਜਿਹੜਾ ਹਕੂਮਤ ਆ ਉਹਨੂੰ ਇਹ ਬੰਦਾ ਬੜਾ ਰੜਕਦਾ ਹੁੰਦਾ ਵੀ ਦੇਖੋ ਜੀ ਇਹ ਲੋਕਾਂ ਦੇ ਵਿੱਚ ਪਾਪੂਲਰ ਹੋ ਰਿਹਾ। ਉਹ ਲੋਕਾਂ ਦੇ ਵਿੱਚ ਪਾਪੂਲਰ ਕਿਉਂ ਹੋ ਰਿਹਾ? ਲੋਕਪ੍ਰਿਆ ਲੀਡਰ ਕਿਉਂ ਬਣ ਰਿਹਾ? ਕਿਉਂਕਿ ਉਹ ਲੋਕਾਂ ਦੀ ਗੱਲ ਕਰ ਰਿਹਾ, ਲੋਕਾਂ ਦੇ ਹੱਕਾਂ ਦੀ ਗੱਲ ਕਰ ਰਿਹਾ। ਇਸ ਕਰਕੇ ਇਹ ਸਰਕਾਰ ਨੂੰ ਦੂਜੀ ਗੱਲ ਬਰਦਾਸ਼ਤ ਨਹੀਂ ਹੁੰਦੀ। ਭਰਾਵੋ, ਸਾਨੂੰ ਜਿਹੜਾ ਵੀ ਕੋਈ ਪੰਜਾਬ ਦੀ ਚੰਗੀ ਗੱਲ ਕਰਦਾ ਤਾਂ ਖੜਨਾ ਚਾਹੀਦਾ। ਹਕੂਮਤਾਂ ਤੁਹਾਨੂੰ ਪਤਾ ਹੀ ਆ ਕਿ ਜਿਹੜਾ ਪੈਸੇ ਲੈ ਕੇ ਝੂਠੇ ਪਰਚੇ ਪਾਉਣਾ ਇਹਨਾਂ ਦਾ ਆਮ ਹੀ ਗੱਲ ਹੈ। ਤੁਸੀਂ ਮੇਰੇ ਤੇ ਦੇਖ ਲਓ ਕਿੰਨੇ ਚੈਨੀ ਚੋਰ ਤੱਕ ਬਣਾਇਆ ਇਹਨਾਂ ਨੇ। ਇਹੋ ਜਿਹੇ ਅਨੇਕਾਂ ਹੀ ਬੰਦੇ ਨੇਗੇ ਜਿਹੜੇ ਹੀ ਬੰਦੇ ਸਮਾਜ ਦੀ ਕੋਈ ਸੁਧਾਰਨ ਦੀ ਗੱਲ ਕਰ ਰਹੇ ਨੇ, ਜਾਂ ਉਹਨਾਂ ਨੂੰ ਮਰਵਾਉਂਦੇ ਨੇ ਜਾਂ ਜੇਲ੍ਹਾਂ 'ਚ ਹਟਾਉਂਦੇ ਨੇ ਜਾਂ ਫਿਰ ਆਹ ਕੁਝ ਹੁੰਦਾ। ਇਸ ਕਰਕੇ ਭਾਈ amritpal ਮਹਿਰੋਂ ਨੇ ਜਿਹੜਾ ਪਖੰਡ ਦਾ ਬੋਲਬਾਲਾ, ਜਿਹੜਾ ਪਖੰਡੀ ਬਾਬੇ ਚੱਲ ਰਹੇ ਨੇ, ਉਹਨਾਂ ਹੋਰ ਵੀ ਬਹੁਤ ਸਾਰੇ ਸਮਾਜ ਦੇ ਚੰਗੇ ਸੁਧਾਰਕ ਕੰਮ ਕਰ ਰਹੇ ਨੇ, ਪਰ ਜਿਹੜਾ ਪ੍ਰਸ਼ਾਸਨ ਨੂੰ ਅੱਖਾਂ ਦੇ ਵਿੱਚ ਰੜਕਦਾ। ਦੂਜੀ ਦੇਖੋ ਸਭ ਤੋਂ ਵੱਡੀ ਗੱਲ ਹੈ, ਚਲੋ ਇੱਕ ਨੌਜਵਾਨ ਹੈ, ਛੋਟੀ ਉਮਰ ਦਾ ਨੌਜਵਾਨ ਹੈ, ਹੁਣ ਉਹਦੇ ਵਿੱਚ ਕੀ ਹੋਇਆ ਪਿਆ, ਜਿੰਨੇ ਖੁੰਡ ਨੇਗੇ, ਜਿਹੜੇ ਖੁੰਡ ਨੇਗੇ, ਜਿਵੇਂ ਕਿ ਪੁਰਾਣੇ ਸਾਡੇ ਲੀਡਰ ਨੇਗੇ, ਚਾਹੇ ਪੰਥਕ ਜਥੇਬੰਦੀਆਂ ਦੀ ਗੱਲ ਕਰ ਲਓ ਜਾਂ ਸਿੱਖ ਜਥੇਬੰਦੀਆਂ ਦੀ ਗੱਲ ਕਰ ਲਓ, ਜਿਨ੍ਹਾਂ ਨੇ ਕੁਝ ਕਰਨਾ ਹੀ ਨਹੀਂਗਾ, ਹੁਣ ਉਹਨਾਂ ਨੂੰ ਕੀ ਹੁੰਦਾ, ਉਹ ਸੰਗਤਾਂ ਉਲਟਾ ਉਹਦੇ ਵਿਰੋਧ ਚੱਲਦੀਆਂ ਨੇ। ਉਹਨਾਂ ਨੇ ਕੁਝ ਕਰਨਾ ਨਹੀਂ, ਉਹਨਾਂ ਨੂੰ ਹੁੰਦਾ ਵੀ ਸਾਡੀ ਕਿਤੇ ਮਹਿਮਾ ਨਾ ਘਟ ਜੇ, ਵੀ ਇਹ ਬੰਦਾ ਚੰਗਾ ਕੰਮ ਕਰ ਰਿਹਾ, ਲੋਕਾਂ ਦੇ ਦਿਲ ਜਿੱਤ ਕੇ ਸਾਨੂੰ ਤਾਂ ਕੋਈ ਪੁੱਛਣੋਂ ਹੀ ਹਟ ਜੂਗਾ। ਦੇਖੋ ਕਿੱਡੀਆਂ ਸਾਡੀਆਂ ਵੱਡੀਆਂ ਪੰਥਕ ਜਥੇਬੰਦੀਆਂ ਨੇਗੀਆਂ, ਕੀ ਕੁਛ ਇਸ ਟਾਈਮ ਪਖੰਡਵਾਦ ਦਾ ਬੋਲਬਾਲਾ ਵਧਿਆ ਹੋਇਆ, ਕੋਈ ਵੀ ਸਟੈਂਡ ਲੈਣ ਨੂੰ ਤਿਆਰ ਨਹੀਂ, ਕੋਈ ਵੀ ਕੋਈ ਨੌਜਵਾਨ ਕਿਸੇ ਦੇ ਪਿੱਛੇ ਦਾ ਸਟੈਂਡ ਤਾਂ ਲੈਣ ਨਾ। ਪੰਥਕ ਜਥੇਬੰਦੀਆਂ, ਆਪਾਂ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ, ਹੋਰ ਜਿੰਨੀਆਂ ਸਾਡੀਆਂ ਸੰਸਥਾਵਾਂ ਨੇਗੀਆਂ, ਕਿੰਨੀਆਂ ਸਾਡੀਆਂ ਸਿੱਖ ਸੰਸਥਾਵਾਂ ਨੇਗੀਆਂ, ਕੋਈ ਤਾਂ ਸਟੈਂਡ ਉਸ ਨੌਜਵਾਨ ਦੇ ਹੱਕ ਦੇ ਵਿੱਚ ਲਓ। ਇਸ ਕਰਕੇ ਜਿੱਥੇ ਵੀ ਸਾਨੂੰ ਕਿਤੇ ਬੁਲਾਉਣਗੇ, ਕੋਈ ਇਕੱਠ ਹੋਊਗਾ, ਅਸੀਂ ਆਪਣੇ ਤਰੀਕੇ ਨਾਲ ਭਾਈ amritpal ਮਹਿਰੋਂ ਦਾ ਸਾਥ ਦੇਵਾਂਗੇ। ਤੇ ਮੈਂ ਆਪਣਾ ਦਾ ਨੰਬਰ ਵੀ ਕਾਫੀ ਵਾਰੀ ਟਰਾਈ ਕਰਿਆ, ਕਿਉਂਕਿ ਮੈਨੂੰ ਪਤਾ ਜਦੋਂ ਇਹੋ ਜਿਹੇ ਕੰਮ ਹੋ ਜਾਂਦੇ ਨੇ ਫਿਰ ਨੰਬਰ ਨੰਬਰ ਨਹੀਂ ਲੱਗਦੇ ਹੁੰਦੇ। ਇਸ ਕਰਕੇ ਪਰ ਮੇਰੀ ਉਹ ਵੀਡੀਓ ਉਹਨਾਂ ਤੱਕ ਪਹੁੰਚ ਜਾਣੀ ਆ ਕਿ ਭਾਈ ਸਾਹਿਬ, ਅਸੀਂ ਤੁਹਾਡੇ ਨਾਲ ਆ, ਜਿੱਥੇ ਵੀ ਕਿਤੇ ਹੁਕਮ ਲਾਓਗੇ ਅਸੀਂ ਆਵਾਂਗੇ, ਤੁਸੀਂ ਚੰਗਾ ਕੰਮ ਕਰ ਰਹੇ ਹੋ। ਨਹੀਂ ਤਾਂ ਤੁਹਾਨੂੰ ਪਤਾ ਹੀ ਆ, ਤੁਸੀਂ ਜਿਹੜੀ ਕਿ ਸਾਰੀ ਤੁਹਾਡੀ ਦੁਨੀਆ ਨੇ ਵੀਡੀਓ ਸੁਣ ਚੁੱਕੀ ਆ, ਤੁਸੀਂ ਜੋ ਕੁਝ ਬੋਲਿਆ ਉਹ ਸਭ ਨੂੰ ਲੋਕਾਂ ਨੂੰ ਪਤਾ ਹੀ ਆ, ਹਨਾ। ਇਸ ਕਰਕੇ ਇਹ ਸਿੱਖ ਜਥੇਬੰਦੀਆਂ ਨੂੰ ਸਾਥ ਦੇਣਾ ਚਾਹੀਦਾ, ਨਾ ਕਿ ਜਿਹੜੇ ਬਣੇ ਬੈਠੇ ਨੇ, ਜਿਨ੍ਹਾਂ ਕੋਲੇ ਅਹੁਦੇ ਨੇ, ਜਿਨ੍ਹਾਂ ਕੋਲੇ ਪਾਵਰਾਂ ਨੇ, ਉਹਨਾਂ ਨੂੰ ਇਹ ਹੋ ਜਾਂਦਾ ਵੀ ਬਸ ਜੀ ਅਸੀਂ ਬੋਲਾਂਗੇ, ਪਤਾ ਨਹੀਂ ਕੀ ਸਾਡੀ ਕੋਈ ਕਦਰ ਘਟ ਜਾਣੀ ਆ ਜਾਂ ਕੋਈ ਸਾਡੀ ਇਹਨੇ ਕੋਈ ਉੱਪਰ ਚਲਾ ਜਾਣਾ। ਇਹ ਬਹੁਤ ਗੱਲਾਂ ਜਿਹੜੀਆਂ ਚੁੱਭਦੀਆਂ ਨੇਗੀਆਂ। ਆਓ ਨੌਜਵਾਨ ਨੂੰ, ਕੋਈ ਵੀ ਪੰਜਾਬ ਲਈ ਚੰਗਾ ਕੰਮ ਕਰਦਾ, ਕਦਮ ਚੱਕਦਾ ਪੰਜਾਬ ਨੂੰ ਸੁਧਾਰਨ ਦੀ, ਬੇਸ਼ੱਕ ਉਹ ਨਸ਼ੇ ਦੀ ਗੱਲ ਕਰ ਲਓ, ਬੇਸ਼ੱਕ ਇਹ ਪਖੰਡ ਦੇ ਬੋਲਬਾਲੇ ਦੀ ਗੱਲ ਕਰ ਲਓ, ਹੋਰ ਵੀ ਜਿਹੜੇ ਵੀ ਅਨੇਕਾਂ ਮੁੱਦੇ ਨੇ ਜਿਨ੍ਹਾਂ ਤੇ ਕੋਈ ਲੜਦਾ, ਤਾਂ ਸਾਨੂੰ ਸਾਥ ਉਹਦਾ ਦੇਣਾ ਚਾਹੀਦਾ। ਇਸ ਕਰਕੇ ਇਹ ਗੱਲ ਨਹੀਂ ਹੈਗੀ ਵੀ ਅਸੀਂ ਦੇਖੀ ਜਾਈਏ, ਹਨਾ। ਤੇ ਸਰਕਾਰਾਂ ਨੇ ਤੁਹਾਨੂੰ ਪਤਾ ਜ਼ੁਲਮ ਕਰਨਾ ਹੀ ਹੁੰਦਾ। ਸਰਕਾਰਾਂ ਹਮੇਸ਼ਾ, ਤੁਹਾਨੂੰ ਪਤਾ ਹੀ ਹੈ, ਇਹ ਜਿਹੜੀ ਇਹ ਸਰਕਾਰ ਦੀ ਗੱਲ ਕਰੀਏ, ਸਰਕਾਰਾਂ ਨੂੰ ਹਮੇਸ਼ਾ ਇਹ ਹੁੰਦਾ ਹੀ ਹੈ ਕਿ ਇਹਨਾਂ ਨੇ ਪੈਸਾ ਇਕੱਠਾ ਕਰਕੇ ਜਾਂ ਲੀਡਰਾਂ ਨੇ ਪੈਸਾ ਇਕੱਠਾ ਕਰਕੇ ਇਹਨਾਂ ਨੇ ਆਪਣੇ ਘਰ ਭਰਨੇ ਹੁੰਦੇ ਆ, ਇਹਨਾਂ ਨੂੰ ਕਿਸੇ ਨਾਲ ਕੋਈ ਸਲੂਕ ਨਹੀਂ ਹੁੰਦਾ। ਇਸ ਕਰਕੇ ਆਓ ਆਪਣੇ ਤਰੀਕੇ ਨਾਲ ਆਪਾਂ ਸਾਰੇ ਸਾਰੇ ਸੱਚ ਦੀ ਆਵਾਜ਼ ਜਿਹੜੀ ਆਪਾਂ ਬੁਲੰਦ ਕਰੀਏ, ਸਾਰੇ ਜਣੇ ਆਪਾਂ ਜਿਹੜਾ ਵੀ ਕੋਈ ਪੰਜਾਬ ਲਈ ਭਰਾ ਕੁਝ ਕਰਦਾ ਉਹਦਾ ਸਾਥ ਦਈਏ। ਧੰਨਵਾਦ ਜੀ।